ਉਹ ਕਿਉਂ ਇਹਨਾਂ ਨੂੰ ਜਵਾਕਾਂ ਦੇ ਚੁੰਨੀਆਂ ਦੇ ਕੇ ਵਿਗਾੜੀ ਜਾਂਦਾ? ਕੋਈ ਕੰਮ ਧੰਦਾ ਕਰ ਲਿਆ ਕਰ ਖੇਤ ਬੰਨੇ ਜਾ ਕੇ।
ਤੇ ਵੀਡੀਓ ਬਣਾਉਂਦੇ ਫਿਰਦੇ ਆਂ ਤੇ ਚੁੰਨੀਆਂ ਲੈ ਕੇ।
ਆਪਣੇ ਕੱਲ ਵਾਲੀ ਵੀਡੀਓ ਤੇ ਫਾਲੋਵਰ ਕਿੰਨੇ ਫਾਲੋਵਰ ਨਿੱਕੇ? ਇਹ ਤਾਂ ਪਾਲੀ ਵਰਗੇ ਨਾ, ਇਹਨਾਂ ਦੇ ਕਿੰਨੇ ਫਾਲੋਵਰ ਵੱਧਦੇ ਆ ਓਏ।
ਉਹ ਕਿਹੜੇ ਫਾਲੋਵਰ ਵੱਧਦੇ ਆ? ਪੈਸੇ ਦੇ ਕੇ ਸਾਲੇ ਫਾਲੋਵਰ ਵਧਾਉਂਦੇ ਹੈਗੇ।
ਤਾਂ ਤੂੰ ਹੌਸਲਾ ਨਾ ਹਾਰ, ਆਪਣੇ ਓਰੀਜਨਲ ਫਾਲੋਵਰਸ ਆ, ਆਪਣੇ ਨਕਲੀ ਫਾਲੋਵਰਸ ਨਹੀਂ ਵਧਾਏ ਵੇ।
ਆ ਜਾਂਦੀ ਪਾਲੀ, ਇਹ ਹੁਣ ਇੰਸਟਾਗ੍ਰਾਮ ਤੇ ਫੇਮਸ, ਵੱਡੇ ਇੰਸਟਾਗ੍ਰਾਮ ਵਾਲੇ ਫੇਮਸ।
ਓ ਚਾਚਾ।
ਓਏ ਹਾਂ, ਕੀ ਹੋਇਆ? ਉਹ ਦੱਸ ਜਗ੍ਹਾ ਤੋਂ ਤੁਰਿਆ ਉਹਨੇ।
ਯਾਰ, ਸਾਨੂੰ ਲੋਕ ਤਾਨੇ ਮਾਰਦੇ ਆ ਵੀ ਤੁਸੀਂ ਤੁਸੀਂ ਚੁੰਨੀਆਂ ਪਾ ਕੇ ਨਚਾਰਾਂ ਵਾਲੇ ਕੰਮ ਕਰਦੇ ਆ, ਤੁਹਾਨੂੰ ਚਾਚਾ ਵਿਗਾੜੀ ਜਾਂਦਾ, ਵੀ ਤੁਸੀਂ ਇੰਸਟਾਗ੍ਰਾਮ ਤੇ ਫੇਕ ਫੋਲੋ ਵਧਾਉਂਦੇ ਆ, ਤੁਸੀਂ ਇੰਸਟਾਗ੍ਰਾਮ ਤੇ ਮੁਜਰਾ ਕਰਦੇ ਆ, ਐਂ ਸਾਨੂੰ ਤਾਨੇ ਮਾਰਦੇ ਆ ਲੋਕ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਉਹ ਦੇਖ, ਉੱਪਰ ਦੇਖ।
ਓਏ ਉਹ ਦੇਖ।
ਹਰ ਹਰ ਮੈਦਾਨ ਫਤਿਹ, ਹਰ ਹਰ ਮੈਦਾਨ ਫਤਿਹ।